ਹਾਂਜੀ, ਮੇਰਾ ਐਡ ਸੀਗਾ ਨਾ, ਉਹ ਕੱਟਿਆ ਗਿਆ ਮੋਬਾਈਲ ਤੋਂ।
ਤੁਸੀਂ ਇੱਕ F I R
ਕੋਈ ਯਾਰ ਇੱਕ ਮਹੀਨਾ ਅਗਰ ਕੋਈ ਐਫ ਆਰ ਨਹੀਂ ਕੱਟੀ, ਕਮਾਲ ਹੋ ਗਈ ਯਾਰ।
ਠੀਕ ਹੈ, ਕੱਲ ਨੂੰ ਇਹ F I R murder the F I R ਕੱਟਣੀ ਜ਼ਰੂਰੀ ਹੈ।
ਇਹ ਕੰਮ ਹੋਣਾ ਹੀ ਨਹੀਂ ਸੀਗਾ।
ਦੇਖੋ, ਇਹ ਦਿਹਾੜੀਦਾਰ ਪਰਸਨ ਹੈ, ਠੀਕ ਹੈ, ਮਜਬੂਰੀ ਮਜ਼ਦੂਰੀ ਕਰਕੇ ਆਪਣਾ ਕਮਾਉਂਦੇ ਪਏ ਆ।
ਠੀਕ ਹੈ, ਅਸੀਂ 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 ਦੇਖੋ, ਸਾਡਾ ਫਰਜ਼ ਹੈ ਤੁਹਾਨੂੰ ਲੀਗਲੀ ਗਾਈਡ ਕਰਨਾ।
ਠੀਕ ਹੈ ਜੀ।
ਦੇਖੋ, ਮਾੜਾ ਹੋਇਆ, ਮਾੜੇ ਦੇ ਮੁਤਾਬਕ ਜੇ ਆਪਾਂ ਆਹ ਚੀਜ਼ਾਂ ਲੇਟ ਕਰਾਂਗੇ।
ਤੁਸੀਂ ਇਹ ਕਾਰਵਾਈ ਕਰਦੇ ਤੇ ਮਾੜਾ ਹੋਣਾ ਹੀ ਨਹੀਂ ਸੀ ਇਹ।
ਯਾਰ, ਹੋ ਗਈ ਗੱਲ ਮੇਰੀ ਬੇਟ।
ਜੇ ਉਦੋਂ ਹੀ ਪਰਚਾ ਕੱਟਿਆ ਜਾਂਦਾ ਨਾ, ਕੱਲ੍ਹ ਨੂੰ ਇਹ
ਉਹ ਪਰਚਾ ਕੱਟਿਆ ਹੁੰਦਾ ਨਾ।
ਉਦੋਂ ਹੀ ਹੁੰਦਾ ਨਹੀਂ, ਅੱਜ ਇਹ ਮਰਡਰ
ਕਤਲ ਹੋਣਾ ਸੀਗਾ ਜੀ।
ਯਾਰ, ਅੱਜ ਆਪਾਂ ਵੀ ਹੁਣ ਜਿਵੇਂ ਬਾਅਦ ਚ ਕਹਿੰਦੇ ਸੀ ਵੀ
ਹੋਣਾ ਵੀ ਨਹੀਂ ਸੀਗਾ ਸਰ ਜੀ।
ਜਨਾਬ, ਡੇਢ ਲੱਖ ਰੁਪਇਆ
ਪਰਚਾ ਲੇਟ ਹੋ ਗਿਆ।
ਸਰ ਜੀ, ਜੇ ਆਪਾਂ ਕਹਿੰਦੇ ਨਾ ਜੇ ਕਿਸੇ ਦੇ ਹੱਥ 'ਚ ਨਹੀਂ ਆਂਦੀ, ਬਟ ਇਹ ਜੇ ਹੱਥ 'ਚ ਹੈਗੀ ਸੀ, ਜੇ ਚੌਂਕੀ
ਉਹਨੇ ਖਾਧਾ ਹੈ, ਖਾਧਾ ਹੈ, ਖਾਧਾ ਹੈ, ਖਾਧਾ ਹੈ। ਹੁਣ ਦੱਸੋ ਮੈਂ ਕਿੱਥੇ ਜਾਵਾਂ?
ਹੁਣ ਅਸੀਂ ਸਸਪੈਂਡ ਕਰਾ ਕੇ
ਇੰਚਾਰਜ ਸਹੀ ਕਾਰਵਾਈ ਕਰਦੇ ਤਾਂ
ਹੁਣ ਇਹਨਾਂ ਦਾ ਕੱਲਾ ਕੱਲਾ ਬੇਟਾ
ਕੱਲਾ
ਉਦੋਂ ਹੀ ਉਹਨਾਂ ਨੇ ਸਹੀ
ਹੈ, ਇਹਨਾਂ ਦਾ
ਕੱਲਾ ਮੈਂ ਕਿੱਥੇ ਜਾਵਾਂ?
ਕਾਰਵਾਈ ਨਹੀਂ ਕੀਤੀ।
ਮੈਂ ਕਿੱਥੇ
ਇਹਨਾਂ ਦਾ
ਕੱਲਾ ਕੱਲਾ ਬੇਟਾ
ਜਾਵਾਂ?
ਕੱਲਾ ਕੱਲਾ ਬੇਟਾ ਹੈ, ਇਹ
ਹੈ।
ਆ ਆ ਦੇਖੋ,
ਇੰਚਾਰਜ ਸਾਹਿਬ ਉਹ ਵਾਪਸ
ਕਿੱਥੇ ਜਾਣਗੇ?
ਆ ਦੇਖੋ,
ਲਿਆ ਦੇਣਗੇ, ਉਹ ਵਾਪਸ ਲਿਆ ਦੇਣਗੇ ਇਹਨਾਂ ਦਾ ਬੇਟਾ ਜਿਹੜਾ
ਇਹਨਾਂ ਦੀ ਤਾਂ ਸਾਰੀ ਜ਼ਿੰਦਗੀ ਗਈ ਹੈ ਨਾ।
ਆ
ਮਰਿਆ।
ਇਹਨਾਂ ਦੀ ਚੌਂਕੀ ਇੰਚਾਰਜ ਵਾਪਸ ਕਰ
ਇਹ ਦੱਸ ਦੋ ਮੈਨੂੰ, ਇੰਚਾਰਜ ਸਾਹਿਬ ਨੂੰ ਬੁਲਾ ਲਓ,
ਆ ਦੇਖੋ,
ਸਕਦਾ ਹੈ?
ਉਹ ਵਾਪਸ ਆ ਜਾਏਗਾ ਇਹਨਾਂ ਦਾ
ਇੱਕ
ਚੌਂਕੀ ਇੰਚਾਰਜ
ਬੇਟਾ।
ਇੱਕ ਮਿੰਟ, ਮੇਰੀ ਇੱਕ ਮਿੰਟ, ਹੈਲੋ।
ਪੈਸੇ ਲੈ ਕੇ ਵਾਪਸ ਕਰ ਦੇਗਾ?
ਆ ਦੇਖੋ, ਦੋ ਮਹੀਨੇ ਪਹਿਲਾਂ ਮੇਰਾ ਇੱਥੇ ਹੱਥਾਂ ਤੇ ਆਪਰੇਸ਼ਨ ਹੋਇਆ, ਦੋਨੇ ਗੋਡਿਆਂ ਦਾ ਆਪਰੇਸ਼ਨ ਹੋਇਆ, ਤੁਰ ਨਹੀਂ, ਮੈਂ ਚੱਜ ਨਾਲ ਤੁਰ ਨਹੀਂ ਸਕਦਾ ਮੈਂ।
ਇਹ ਆਪ ਮਰੀਜ਼ ਹੈ, ਠੀਕ ਹੈ ਜੀ। ਇੱਕ ਇੱਕ ਮੁੰਡਾ ਸੀਗਾ ਇਹਨਾਂ ਦਾ,
ਅੱਜ ਡਿਸਮਿਸ ਕਰਾਣਾ ਇੰਚਾਰਜ।
ਆ ਦੇਖੋ, ਆ ਦੇਖੋ ਜੀ, ਆ ਦੇਖੋ, ਮੇਰਾ ਦੋਨੇ ਗੋਡਿਆਂ ਦਾ ਆਪਰੇਸ਼ਨ ਹੋਇਆ।
ਕੱਲਾ ਕੱਲਾ ਮੁੰਡਾ ਸੀਗਾ। ਉਹ ਇੰਚਾਰਜ ਸਾਹਿਬ ਵਾਪਸ ਲਿਆ ਦੇਣਗੇ ਜਿਹੜੇ ਪੈਸੇ ਖਾ ਕੇ ਪਰਚਾ ਨਹੀਂ
ਉਹਨੂੰ ਇੱਕ
ਚਲੋ, ਮੈਨੂੰ ਮੈਨੂੰ ਇੱਕ
ਕੀਤਾ?
ਵਾਰੀ ਮੀਡੀਆ ਦੇ ਸਾਹਮਣੇ ਤਾਂ ਲਿਆਓ ਉਹਨੂੰ,
ਵਾਰੀ ਨਾ, ਮੈਂ ਤੁਹਾਡੇ ਤੋਂ ਗੱਲ
ਇੱਕ ਵਾਰੀ ਉਹਨਾਂ ਦੇ ਸਰ ਸਾਡੇ
ਕਿੱਥੇ ਆ ਉਹ?
ਸੁਣ ਲਓ, ਮੈਨੂੰ ਸੁਣ ਸੁਣ ਲਓ ਬੇਟਾ ਗੱਲ ਕਰ ਸੁਣ ਤਾਂ ਲਓ ਗੱਲ।
ਸਾਹਮਣੇ ਪੁੱਛ ਲੈਂਦੇ, ਰਿਕੁਐਸਟ ਆ ਤੁਹਾਡੇ ਸਾਹਮਣੇ ਵੀ ਪਰਚਾ ਕਿਉਂ ਨਹੀਂ ਕੱਟਿਆ ਉਹਨਾਂ ਨੇ?
ਮੈਂ ਸਾ- ਸੋ ਉਹਦੇ ਤੋਂ ਕਿਉਂ ਪੁੱਛਾਂ? ਮੇਰੇ ਕੋਲ ਜਿਹੜਾ ਮੈਂ ਤੁਹਾਨੂੰ ਤੇਰੇ ਸਾਹਮਣੇ ਮੈਂ ਸਾਰੀ ਗੱਲ ਕੀਤੀ ਹੈ।
ਇਹ ਪੁਲਿਸ ਦੀ ਲਾਪਰਵਾਹੀ ਨਾਲ ਕੰਮ ਹੋਇਆ ਜਨਾਬ, ਤੁਹਾਨੂੰ ਦੱਸਾਂ ਗੱਲ, ਮੈਂ ਹੁਣ ਵੀ ਕਹਿ ਰਿਹਾ।
ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ, ਪੁੱਛਣ ਦੀ ਕੀ ਲੋੜ ਆ? ਮੈਂ ਜੋ ਤੇਰੇ ਤੇਰੇ ਸਾਹਮਣੇ ਆ ਤਾਂ ਆਪਣੇ ਨਾਲ ਹੀ ਆ।
ਪਤਾ ਕੀ ਹੈ ਸਰ, ਭਗਵੰਤ ਮਾਨ ਦੀ ਸਰਕਾਰ ਤਾਂ ਬਣਾਈ ਸੀ ਵੀ ਇਹ ਗੁੰਡਾਗਰਦੀ ਤੇ ਉਹ ਰੋਕ ਲਾਈ ਜਾਵੇ, ਪਰ ਮੇਰੇ ਖਿਆਲ ਜ਼ਿਆਦਾ ਹੋ ਰਹੀ ਹੈ ਪੁਲਿਸ ਦੀ ਅਹ, ਨਾਲ ਮਿਲ
ਠੀਕ ਹੈ,
ਹਾਂ,
ਮੁਲ ਕੇ। ਠੀਕ ਹੈ, ਜੋ ਕਿ
ਕੋਈ ਨਹੀਂ, ਮੈਂ ਕਹਿੰਦਾ ਵੀ
ਇੱਕ ਮਹੀਨਾ ਹੋ ਗਿਆ ਜੀ ਭੱਜੇ ਫਿਰਦੇ ਆ।
ਪਿਛਲੇ ਮਹੀਨੇ ਹੋ ਗਿਆ ਪਰਚਾ ਨਹੀਂ ਕੱਟਿਆ ਗਿਆ, ਹਜੇ ਤੱਕ ਬੰਦੇ ਨਹੀਂ
ਕੱਲ ਵੀ ਐਸਐਸ ਸਾਹਿਬ ਕੋਲ ਜਾ ਕੇ ਆਏ, ਸਾਰਾ ਕੁਝ ਦਿਖਾ ਕੇ ਆਏ।
ਇੱਕ ਡੇਢ ਮਹੀਨਾ ਹੋ ਗਿਆ ਜੀ, ਚੌਂਕੀ ਇੰਚਾਰਜ ਕੋਲ ਖੁਦ ਜਿਨ੍ਹਾਂ ਨੇ ਮਰਡਰ ਕੀਤਾ ਹੈ, ਉਹ ਖੁਦ ਚੌਂਕੀ ਇੰਚਾਰਜ ਨੂੰ ਮਿਲਣ ਆਉਂਦੇ ਆ।
ਅਰੈਸਟ ਹੋਏ। ਸਾਡੀ ਹਾਂ ਨਾ ਛੇ
ਮੇਰੇ ਆਪ ਆਉਂਦੇ
ਸ਼ਹਿਰ ਦੇ ਵਿੱਚ ਫਾਇਰ ਹੁੰਦੇ ਆ, ਚੌਂਕੀ ਇੰਚਾਰਜ ਇਸ ਚੀਜ਼
ਛੇ ਫਾਇਰਿੰਗ ਹੋਈ ਨਾ ਵੈਪਨ ਹੋਏ ਬਰਾਮਦ ਹੋਇਆ।
ਫਾਇਰਿੰਗ ਹੋਈ, ਉਹ ਕਹਿੰਦੇ ਨਹੀਂ ਹੋਈ, ਸਾਨੂੰ ਸ਼ੱਕ ਆ।
ਨੂੰ ਨਜ਼ਰਅੰਦਾਜ਼ ਕਰ ਦਿੰਦੇ ਆ ਕਿ ਸ਼ਹਿਰ 'ਚ ਕੋਈ ਫਾਇਰਿੰਗ ਹੀ ਨਹੀਂ ਹੋਈ।
ਸਾਰਾ ਮਹੱਲਾ ਗਵਾਹ।
ਛੇ ਛੇ ਗੋਲੀਆਂ ਚੱਲਦੀਆਂ ਨੇ ਸ਼ਹਿਰ 'ਚ।
ਇਹ ਤਾਂ ਅਮੀਰ ਬੰਦਾ ਗਰੀਬ ਤੇ ਮਾਰ ਕੇ ਨਾਲ ਦੇ ਪੈਸੇ ਦੇ ਕੇ ਬਰਾ ਉਹ ਜੂਗਾ ਜੀ।
ਜੋ ਜੋ ਵੀ ਗੱਲ ਸੁਣੋ, ਆਪਾਂ ਮੇਰੀ ਜਿਹੜੀ ਰਾਏ ਹੈ, ਜਿਹੜਾ ਹੁਣ ਹਾਲਤ ਹੋਇਆ ਬਹੁਤ ਮਾੜਾ ਹੋਇਆ, ਇਹਦੇ ਸੰਬੰਧੀ ਇੱਕ ਵਾਰੀ ਆਪਾਂ ਐਫ ਆਈ ਆਰ ਦਰਜ ਕਰੀਏ।
ਹਾਂਜੀ ਹਾਂਜੀ।
ਅੱਗੇ ਜੋ ਤੁਸੀਂ ਫੈਸਲਾ ਲੈਣਾ ਸੁਣ ਤੁਸੀਂ।
ਇੰਚਾਰਜ ਨੂੰ ਵਿੱਚ ਲੈ ਲਓ ਜੀ।
ਮੇਰੀ ਸੁਣੋ ਗੱਲ
ਅਸੀਂ ਦੇਖੋ ਇੰਚਾਰਜ ਨੂੰ ਅਸੀਂ ਦੇਖੋ ਸੇਮ ਭਾਗੀਦਾਰੀ
ਅਸੀਂ ਵਿੱਚ ਲੈਣਾ ਇੰਚਾਰਜ ਨੂੰ, ਡਿਸਮਿਸ ਕਰਾਣਾ।
ਮੇਰੀ ਸਰ, ਮੇਰੀ ਇੱਕ ਸਰ ਮੇਰੀ ਇੱਕ ਮਿੰਟ ਸਰ, ਮੇਰੀ ਸੁਣੋ ਗੱਲ।
ਮੰਨਦੇ ਆ। ਜੋ ਹੋਇਆ ਇੰਚਾਰਜ ਦੀ ਸ਼ਹਿ ਕਰਕੇ ਹੋਇਆ, ਬਸ ਬਸ।
ਸਵੇਰ ਧਰਨਾ ਲੱਗੇਗਾ, ਜੇ ਤੁਸੀਂ ਚਾਹੋ ਵੀ ਸੰਸਕਾਰ ਹੋ ਜੇ, ਸੰਸਕਾਰ ਨਹੀਂ ਹੋਊਗਾ ਡੈੱਡ ਬੋਡੀ ਦਾ।
ਯਾਰ, ਮੈਂ ਸੰਸਕਾਰ ਕਰਨ ਲਈ ਨਹੀਂ ਕਹਿ ਰਿਹਾ, ਠੀਕ ਹੈ?
ਦੇਖੋ ਜੀ। ਹਾਂਜੀ
ਅਜੇ ਤਾਂ ਪਰਚਾ ਹੀ ਦੇਣਾ, ਉਸ ਤੋਂ ਬਾਅਦ ਤਾਂ ਵੀ ਤਾਂ ਹੋਏਗਾ ਜੇ ਤੋਂ ਬਾਅਦ ਤੁਸੀਂ ਅਰੈਸਟ ਕਰੋਗੇ, ਉਹ ਕਰੋਗੇ,
ਹਾਂ, ਬੰਦੇ ਅਰੈਸਟ ਚਾਹੀਦੇ ਆ, ਉਦੋਂ ਮੁੜ ਕੇ ਇੰਚਾਰਜ ਸਾਹਿਬ ਤੇ
ਸਰ ਦੇਖੋ,
ਸਾਰਾ ਕੁਝ ਕਰਾਂਗੇ ਯਾਰ।
ਪਰਚਾ ਹੋਣਾ ਚਾਹੀਦਾ।
ਮੈਨੂੰ ਟਾਈਮ ਦੇ ਦਿਓ, ਸਭ ਕੁਝ ਹੋਊਗਾ।
ਇੰਚਾਰਜ ਸੇਮ ਭਾਗੀਦਾਰੀ ਇਹਦੇ ਚ, ਸੇ ਇੰਚਾਰਜ ਸੇਮ ਇਹਦੇ ਚ,
ਇੰਚਾਰਜ ਸਾਹਿਬ ਦੇ ਡਿਸਮਿਸ ਤੇ ਉਹਦੇ ਤੇ ਪਰਚਾ ਹੋਣਾ।
ਠੀਕ ਹੈ,
ਇੰਚਾਰਜ ਦੀ
ਉਹਨਾਂ ਪੂਰਾ ਰੋਲ ਆ, ਪੂਰਾ
ਸਾਡੀ ਇਹ ਮੰਗ
ਸ਼ਹਿ ਤੇ ਹੋਇਆ ਜੋ
ਮੈਂ
ਹੈ।
ਹੋਇਆ ਹੈ।
ਇਹ ਕਤਲ ਉਹਨੇ ਕੀਤਾ, ਉਹਨੇ ਕਰਾਇਆ।
ਇੰਚਾਰਜ ਇੰਚਾਰਜ ਦੀ ਸ਼ਹਿ ਤੇ ਕਤਲ ਹੋਇਆ ਹੈ, ਬਸ।
ਉਹ ਵੀ ਕਤਲ ਹੋਇਆ, ਉਹ ਵੀ ਵਿੱਚ ਇਨਵੋਲਵ ਹੈ, ਉਹ ਵੀ ਇਨਵੋਲਵ ਹੈ
ਮੇਨ ਉਹ ਇਨਵੋਲਵ ਹੈ, ਮੇਨ ਮੁਜਰਮ ਵੀ ਉਹੀ
ਉਹਦਾ ਨਾਮ ਨਹੀਂ
ਕਤਲ ਦੇ ਵਿੱਚ।
ਹੈ।
ਲਿਖਾਵਾਂਗੇ ਅਸੀਂ।
ਜੇ ਤੁਸੀਂ, ਮੇਰੀ ਗੱਲ ਸੁਣੋ ਸਰ ਜੀ, ਜੇ ਤੁਸੀਂ ਕਿਸੇ ਬੰਦੇ ਨੂੰ ਸ਼ਹਿ ਦਿੰਦੇ ਹੋ ਤਾਂ ਅਗਲੇ ਦੇ ਪਰ ਤਾਂ ਹੀ ਖੁੱਲਣਗੇ।
ਚਲੋ, ਮੈਨੂੰ ਮੈਂ ਤੁਹਾਡੀ ਸੁਣ ਲਈ, ਠੀਕ ਹੈ, ਮੈਨੂੰ।